ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ, ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਵਾ ਤੇ ਇੱਕ ਗੱਭਣ ਆ ਤੇ ਇੱਕ ਤੋਕੜ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਠੀਕ ਠਾਕ।
ਵਿਕ ਗਿਆ ਉਦਣ ਵਾਲਾ ਮਾਲ ਫਿਰ?
ਮਾਲ ਭਾਜੀ ਵਿਕ ਗਿਆ ਆ, ਇੱਕ ਸਗੋਂ ਵੀਰਾਂ ਨੇ ਲਈ ਜੇ।
ਅੱਛਾ।
ਉਹ ਯੂਪੀ ਵਿਆਹ ਗਏ ਜੇ।
ਅੱਛਾ।
ਤਰਨ ਤਾਰਨ ਜਾਣੀ ਤੇ ਆਂਦੇ ਵੀ 13-14 ਤਰੀਕ ਨੂੰ ਖੜਾਂਗੇ।
ਅੱਛਾ।
ਹਾਂ, ਪੈਸੇ ਪਾਤੇ, ਪੇਮੈਂਟ ਕਰਤੀ ਆ।
ਅੱਛਾ, ਜਿਹੜੀ ਆਹ ਵਾਲੀ ਗਾਂ ਹੈ, ਇਹ ਵੀ ਪਰਸੋਂ ਪਾਈ ਸੀ ਨਾ ਆਪਾਂ?
ਹਾਂ। ਹਾਂਜੀ ਹਾਂਜੀ, ਪਰਸੋਂ ਪਾਈ ਭਾਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਡਿਪਟੀ ਜੇ, ਪਿੰਡ ਚੱਕ ਮਿਸ਼ੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9781984725। ਇੱਕ ਭਾਜੀ ਨੰਬਰ ਹੋਰ ਜੇ।
ਅੱਛਾ।
ਇਹ 88722 20288।
ਇਹ ਆਪਣੇ ਵਿੱਕੀ ਭਾਈ ਦਾ ਨੰਬਰ ਹੈ?
ਵਿੱਕੀ ਦਾ ਪਾਤਾ ਅੱਜ ਨੰਬਰ।
ਅੱਛਾ।
ਹਾਂਜੀ, ਜੇ ਕਿਸੇ ਨੇ ਗੱਲਬਾਤ ਵਿੱਕੀ ਨਾਲ ਕਰਨੀ ਹੋਵੇ ਤੇ।
ਆਏ ਵਿੱਕੀ ਭਾਈ ਸੌਦਾ ਕਰਨਗੇ ਬਾਅਦ ਚ ਫਿਰ।
ਉਹ ਕੋਈ ਗੱਲ ਨਹੀਂ, ਤੇ ਵਿੱਕੀ, ਕਈ ਵੀਰ ਕਹਿੰਦੇ ਵਿੱਕੀ ਨਾਲ ਸਾਡੀ ਗੱਲ ਕਰਾਓ, ਤੇ ਮੈਂ ਕਿਹਾ ਚੱਲ ਵਿੱਕੀ ਨਾਲ ਨੰਬਰ ਹੀ ਪਾ ਦਿੰਦੇ।
ਅੱਛਾ। ਵਿੱਕੀ ਭਾਈ ਦੀ ਡਿਮਾਂਡ ਹੀ ਬੜੀ ਆ ਤੇ। ਹੋਰ ਵਿੱਕੀ ਭਾਈ ਠੀਕ ਠਾਕ ਜੀ?
ਭਾਜੀ ਵਿੱਕੀ ਰਹਿੰਦਾ ਵੀ ਖੁਸ਼ ਆ,
ਵਧੀਆ ਵਧੀਆ ਭਾਈ, ਤੁਸੀਂ ਸੁਣਾਓ?
ਅੱਛਾ।
ਖੁਸ਼ ਰਹਿਣਾ ਵਿੱਕੀ ਨੇ।
ਠੀਕ ਆ।
ਹਾਂ, ਖੁਸ਼ ਰਹਿੰਦਾ ਵਿੱਕੀ।
ਕੋਈ ਲੜਾਈ ਝਗੜਾ ਨਹੀਂ, ਕੋਈ ਕੁਝ ਨਹੀਂ।
ਨਾ ਨਹੀਂ, ਕਿਸੇ ਨਾਲ ਲੜਦਾ ਨਾ ਲੜਦਾ ਵੀ ਪੂਰਾ,
ਨਾ ਭਾਈ।
ਅੱਛਾ।
ਜਾਂ ਖੁਸ਼ ਆ ਤੇ ਖੁਸ਼ ਆ।
ਠੀਕ ਹੈ, ਚਲੋ ਇਸ ਤਰ੍ਹਾਂ ਮੌਜ 'ਚ ਹੀ ਰਹਿਣਾ ਚਾਹੀਦਾ ਵਾ।
ਹਾਂ, ਮੌਜ ਚ ਰਹਿੰਦਾ ਹੈ।
ਠੀਕ ਹੈ, ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ, ਠੰਡੀ ਧੀਰੀ ਭਾਜੀ।
ਠੀਕ ਆ।
ਹਾਂਜੀ,
ਤੇ ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਆਹ ਭਾਜੀ ਵੱਛੀ ਜੀ, ਇਹ ਹੋ ਗਏ ਹੋਣੇ ਆ 10 ਕੁ ਦਿਨਾਂ ਦੀ ਹੈਗੀ ਜੀ।
ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਕਰ ਗਈ ਜੀ?
ਦੁੱਧ ਭਾਜੀ ਇਹਦੇ ਕੋਲ ਹੈਗਾ ਜੇ 10 ਕਿਲੋ ਹੀ ਹੋਊਗਾ, ਪਰ 9 ਕਿਲੋ ਨਾਲ ਕੋਈ ਸੌਦਾ ਕਰ ਲੇ ਮੇਰਾ ਭਰਾ।
ਪੱਕਾ ਦੁੱਧ ਹੈਗਾ ਜੀ 9 ਲੀਟਰ?
ਪੱਕਾ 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 ਕੇ ਵੱਧ ਹੀ ਹੋਊ ਮਾਸਾ 9 ਕਿਲੋ ਤੋਂ, ਤੇ 9 ਕਿਲੋ ਹੀ ਲਾਓ।
ਅੱਛਾ।
ਤੇ ਭਾਜੀ ਐ ਰੱਸੀ ਪਾ ਕੇ ਵਧੀਆ ਮਿਲਦੀ ਜੇ, ਠੰਡੀ ਧੀਰੀ ਪਹਿਲਣ ਵੱਛੀ ਜੇ।
ਤੋਰੋ ਹੈ ਕਰੀ ਨੂੰ।
ਲਓ ਜੀ, ਥਣ ਭਾਜੀ ਐ ਪਸਮ ਕੇ ਵਧੀਆ ਕਰ ਦਿੰਦੀ ਹੈ। ਤੇ ਕੀ
ਥਣ ਵੀ ਦੂਰ ਦੂਰ ਆ ਤਰ੍ਹਾਂ। ਸੂਆ ਪਹਿਲਾਂ ਹੀ
ਪਹਿਲਣ
ਆ। ਥਣ ਤੁਸੀਂ ਆਪਣੇ ਹਿਸਾਬ ਨਾਲ ਵੇਖ ਸਕਦੇ ਜੀ। ਤੇ ਬਾਕੀ ਇਹ ਹੈ ਕਿ ਪਸਮਾ ਕੇ ਵੀਰ ਜੀ ਨੇ ਕਹਿੰਦੇ ਕਿ ਥਣ ਪ੍ਰੋਪਰ ਹੱਥ 'ਚ ਆ ਜਾਂਦਾ ਵਾ। ਤੇ
ਭਾਜੀ ਬੜੀ ਚਵਾਈ ਵੈੜ ਦੀ, ਕੋਈ ਸਾਈ ਪਾਊਗਾ ਨਾ ਤੇ ਨਾ ਚੋਈ ਜਾਊ ਤੇ ਉਹਦੀ ਸਾਈ ਉਸੇ ਵੇਲੇ ਵਾਪਸ।
ਅੱਛਾ। ਅੱਛਾ। ਅੱਛਾ।
ਬਹੁਤੀ ਚਵਾਈ ਚੋ ਕੇ ਲਿਆਏ ਐਵੇਂ ਕਿ ਇਹਨੂੰ ਇਹਨਾਂ ਚ ਭਾਜੀ 1000 ਨਹੀਂ ਤਾਂ 2000 ਰੁਪਏ ਬਚੂਗਾ।
ਠੀਕ ਹੈ।
ਐਵੇਂ ਕਿਸੇ ਦੇ ਸਾਰੇ ਪੈਸੇ ਖਰਾਬ ਕਰਕੇ ਮੁੜ ਕੇ ਇੱਕ ਹੱਥ ਨਾਲ ਕੋਈ ਚੋਵੇ, ਬਾਲਟੀ ਦੇ ਨਾਲ ਚੋਣੀ ਆ।
ਹਾਂਜੀ। ਅੱਛਾ।
ਦੋਵੇਂ ਘਮਾ ਕੰਮ ਬਹਾਨਾ ਪੋਲਾ ਉਤੋਂ ਬਹਾਨਾ ਫੜ ਲਈਦਾ ਥੋੜਾ ਜਿਹਾ।
ਅੱਛਾ।
ਹਾਂ, ਘਮਾ ਕੰਮ ਆਈ ਜਾਂਦੀ ਵੱਛੀ ਭੋਲੀ।
ਠੀਕ ਹੈ, ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਨਿੱਕਾ ਜਿਹਾ ਹੀ ਆ।
ਕਿੰਨਾ?
ਤੁਹਾਨੂੰ ਪਤਾ ਵੀ ਆਪਾਂ 2 ਕੁ ਦਿਨ ਜਾਣਾ ਵਾਂਡੇ, ਅੱਜ ਬਰਾਬਰ ਹੀ ਕਰ ਦੇਣੇ ਹਿਸਾਬ ਨਾਲ।
ਅੱਛਾ
24.5 ਦੇ ਦਈਏ ਵੈੜ।
ਅੱਛਾ, ਵਿੱਚੋਂ ਕਰਨਾ ਮਾਨਤਨ ਪੂਰੇ ਖੁੱਲਾ ਹੀ ਕਰਤਾ ਜੀ ਮਾਨ।
ਹਾਂਜੀ, ਪੂਰੇ 24 ਦੇ ਦਾਂਗੇ, 24 ਦੇ ਦੇ। ਹਾਂ ਨਹੀਂ ਭਾਜੀ, ਬੜਾ ਇੰਨਾ ਹੀ ਮਾਂ ਤੇ ਮਾਂ ਬੈਠ ਤੇ ਹੋਰ ਵਾਧੇ ਆ, ਚੱਲ ਆਪਾਂ 24 ਦੇ ਦਾਂਗੇ।
ਅੱਛਾ, ਤੇ ਦੁੱਧ ਤੇਰਾ 9 ਲੀਟਰ ਪੱਕਾ ਹੈਗਾ ਜੀ?
ਪੱਕਾ ਭਾਜੀ, ਕੋਈ ਚੋ ਕੇ ਖੜੇ ਤੇ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿੰਦੇ ਵੀ ਵੀਡੀਓ ਕਾਲ ਤੇ ਚਵਾ ਕੇ ਦਵਾਂਗੇ।
ਠੀਕ ਹੈ। ਤੇ ਹੁਣ ਤੇ 2-3 ਦਿਨ ਤੁਸੀਂ ਘੁੰਮਣ ਚੱਲ ਜਾਣਾ ਤੇ।
ਭਾਵੇਂ ਇੱਥੇ ਆਣ ਕੇ ਭਾਜੀ ਆਪਣੀ ਕੋਈ ਤਸੱਲੀ ਕਰੇ, ਅਸੀਂ ਹੁਣ ਕਿੰਨੇ ਵੀਡੀਓ ਕਾਲ ਤੇ ਚਵਾ ਦਾਂਗੇ।
ਹਾਂਜੀ
ਅੱਛਾ,
ਹਾਂਜੀ, ਭਾਵੇਂ ਇੱਥੇ ਆਣ ਕੇ ਆਪਣਾ ਕੋਈ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਆਪਣੇ ਇੱਥੋਂ ਆ ਕੇ ਤਸੱਲੀ ਕਰਕੇ ਖੜੇ ਹਨਾ।
ਹਾਂਜੀ ਹਾਂਜੀ, ਸਾਈ ਪੱਕੀ ਪਾ ਕੇ ਵੀਰ ਜੀ ਚੋਵੇ, ਸਾਰੇ ਡੰਗਰਾਂ 'ਚ ਕੋਈ ਵੀ ਆ।
ਠੀਕ ਹੈ ਜੀ,
ਹਾਂਜੀ।
ਹਾਂ, ਪੱਕਾ ਦੁੱਧ ਆ।
ਠੀਕ ਹੈ। ਤੇ ਹੁਣ ਤੁਸੀਂ ਤੇ 2-3 ਦਿਨ ਘੁੰਮਣ ਚੱਲ ਜਾਣਾ, ਫਿਰ ਵੀਡੀਓ ਤੇ ਨਾਗੇ ਪਾ ਦੇਣੇ ਜੇ।
ਨਹੀਂ ਭਾਜੀ,
ਨਹੀਂ ਭਾਜੀ,
ਅੱਛਾ ਅੱਛਾ, ਮਾਲ ਲੈ ਕੇ ਬੰਨ ਜਾਣਾ ਇੱਥੇ ਤੇ।
ਤੁਸੀਂ ਪਾ ਦਿਓ ਵੀਡੀਓ ਕੇ ਮਾਲ ਲਿਆ ਹੈ। ਹਾਂਜੀ, ਮਾਲ ਬਣ ਜਾਣਾ ਇੱਕ ਘੁੰਮ ਫਿਰ ਕੇ ਆਈਏ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ।
ਇਹ ਭਾਜੀ 22,000 ਦੀ ਵੱਛੀ ਦੇ ਦਾਂਗੇ, 22 ਦੀ ਦੇ ਦਾਂਗੇ, ਸੱਜਰ ਗਾਈ ਜੇ ਵੇਖ ਲਓ।
ਅੱਛਾ, ਆਹ ਵਾਲੀ ਬਾਈ ਦੀ ਦੇ ਦੇਣੀ। ਠੀਕ।
ਹੋਰ ਯਾਰ ਵੀਰ ਜੀ ਛੋਟ ਕਰ ਦਾਂਗੇ।
ਅੱਛਾ,
ਹਾਂਜੀ,
ਉਹ ਨਾ ਜਿਆਦੀ ਕਰੀ ਜਾ।
ਇੱਕ
ਕੋਈ ਨਹੀਂ ਹੁੰਦਾ, ਜਾਂਦੇ ਹੋਰ ਆ ਜਾਣੀਆਂ ਲਈਆਂ ਵੀਰ ਜੀ, ਡੰਗਰ ਬਾਹਰ ਲਏ ਆ ਜਾਣੇ ਹੋਰ।
ਠੀਕ ਹੈ।
ਆਹ ਦੇਖੋ ਭਾਜੀ
ਹਾਂਜੀ,
ਇਹਦਾ ਬੱਚਾ ਹੈਗਾ ਜੀ?
ਇਹਦਾ ਵੱਛਾ ਵੱਛਾ ਕੇ
ਆਹ ਬੱਚਾ ਵੀਰ ਜੀ
ਆਹ ਦੇਖ ਸਕਦੇ, ਇਹਦਾ ਵੀ ਚਵਾ ਜਿਹੜਾ ਚੰਗਾ।
ਬਹੁਤਾ ਚਵਾ ਆ ਤੇ ਇਹਦਾ।
ਠੀਕ ਹੈ।
ਇਹ ਭਾਜੀ ਆਹ ਗਾਂ ਤੇ ਆਹ ਗਾਂ ਜੇ ਹੁਣੀ ਆਈ ਜੀ, ਤੇ 2 ਕਿਲੋ ਮੰਨ ਲਓ ਆਹ ਪਾਸ ਕਰਕੇ ਆਈ ਜੀ।
ਅੱਛਾ, ਠੀਕ ਹੈ,
ਹਾਂਜੀ, ਰਾਤੀ ਸੌਦਾ ਨਹੀਂ ਹੋਇਆ ਵੀਰਾਂ ਨਾਲ, ਸਵੇਰੇ ਤੜਕੇ ਜਾ ਕੇ ਪਾਸ ਕੀਤੀਆਂ।
ਠੀਕ ਹੈ।
ਉਹ ਵੀ ਕਿਲੋ ਚੋਈ ਆ ਤੇ ਆਹ 2 ਕਿਲੋ ਚੋਈ ਆ।
ਚਲੋ ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, ਦੁੱਧ ਭਾਜੀ ਇਹ ਕੋ ਘਰ ਵਾਲੇ ਦੱਸਦੇ ਵੀ 13-14 ਕਿਲੋ ਹੀ ਆ, ਪਰ 12 ਕਿਲੋ ਨਾਲ ਦੇਣੀ ਵੀ ਆਪਣੇ ਨਾਲ ਗਾਹਕ ਵੀਰ ਭਰਾ ਜੁੜੇ ਆ ਤੇ ਫਿਰ ਚੰਗੇ ਨਹੀਂ ਲੱਗੀਦਾ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ ਵਾ।
ਪੱਕਾ ਭਾਜੀ, ਪੱਕਾ ਪੱਕਾ ਕੇ।
ਇੱਥੇ ਆਣ ਕੇ ਵੀਰ ਜੀ ਕੋਈ ਦੋ ਟਾਈਮ ਚੋਲੇ, ਅਸੀਂ ਫੇਰ ਤੁਹਾਨੂੰ ਬਾਰ-ਬਾਰ ਵੀਡੀਓ 'ਚ ਇਹੋ ਗੱਲ ਹੀ ਕਹਿੰਦੇ ਆ, ਨਾ ਮੁੜ ਕੇ ਤੁਹਾਨੂੰ ਲਾਮਾ ਦੇਣ ਤੇ ਨਾ ਵੀਰ ਜੀ ਸਾਨੂੰ ਦੇਣ ਬਾਅਦ ਚ ਲਾਮਾ, ਕਿਉਂਕਿ ਵੀਰ ਜੀ ਅਸੀਂ ਵੀ ਪਿੱਛੇ ਪੈਸੇ ਦੇ ਕੇ
ਅੱਛਾ, ਠੀਕ ਹੈ ਜੀ, ਠੀਕ ਹੈ।
ਆਹ ਵੱਛਾ ਜਿਹਦਾ
ਤੇ ਚੈੱਕ ਕਰ ਲਈ ਜਾ ਕੇ ਤੇ ਘਰੋਂ ਡੰਗਰ।
ਆ ਜਿਹੜਾ ਬੱਚਾ ਇਹਦਾ,
ਆਹ ਭਾਜੀ ਰੰਗ ਬੜਾ ਸੋਹਣਾ।
ਤੇ ਮੁੱਲ ਇਹਦਾ ਵੀ ਜਾਇਜ਼ ਜਿਹਾ ਕਰੀਏ ਫਿਰ।
ਹਾਂਜੀ, ਇਧਰ ਇੱਕ ਭਾਈ ਚੱਡਾ ਕਿੱਡਾ ਸੋਹਣਾ ਇਹਦਾ, ਭਾਵੇਂ ਇਧਰੋਂ ਬਹਿ ਜਾਓ, ਰੱਸੀ ਨਹੀਂ ਪਾਉਣੀ ਪੈਣੀ।
ਠੀਕ ਹੈ।
ਭਾਵੇਂ ਜਿੱਦਾਂ ਮਰਜ਼ੀ ਵੀਰ ਜੀ ਉਧਰੋਂ ਬਹਿ ਜਾਓ, ਭਾਵੇਂ ਇੱਧਰੋਂ ਬਹਿ ਜਾਓ, ਇੱਧਰ।
ਐ ਚੱਡਾ ਬੜਾ ਚੌਰਸ ਹੈ ਵੱਛੀ ਦਾ।
ਤੇ ਕਿੰਨੇ ਦੀ ਫਿਰ ਦੇ ਦਈਏ?
ਇਹ 40,000 ਦੇ ਦਈਏ,
40,000 ਦੀ ਦੇਣੀ ਜੇ ਕਿ ਵਿੱਚੋਂ ਕਰ ਦਈਏ ਛੋਟ ਛਾੜ?
ਕਰਾ ਲਓ 2000 ਕੋਈ
ਜ਼ਿਆਦਾ ਜਿਹੜਾ ਵਿਆਹ ਤੇ ਖਰਚਾ ਖੁਰਚਾ ਕਰਨਾ ਵਿੱਚੋਂ ਹੀ ਇਕੱਲੀ ਚੋਂ ਕੱਢ ਦੇਣਾ ਵਾ।
ਨਹੀਂ ਭਾਜੀ, ਕੱਲੀ ਚੋਂ ਨਹੀਂ ਨਿਕਲਣਾ, ਰੰਗ ਬਾਜ ਵਾਲੀ ਵੱਛੀ ਏ। ਤੇ ਤੁਸੀਂ ਦੱਸ ਦਿਓ, ਬਾਕੀ 2 ਹੋਰ ਕਰ ਦਿਓ ਫਿਰ, ਹੋਰ 1000 ਕਰ ਦਿਓ।
ਜਾਇਜ਼ ਹੀ ਕਰੀਏ, ਹਜ਼ਾਰ ਹੀ ਕਰਨਾ ਬਸ।
ਹਾਂ
ਵਿੱਕੀ ਭਾਈ ਤੁਸੀਂ ਜੱਸ ਨਾ ਕਰੋ ਫਿਰ।
ਮੈਂ ਨਾ ਵੀਰ ਜੀ ਪੂਰੇ 35 ਦੀ ਦੇ ਦੇਣੀ, ਬਿਲਕੁਲ ਸਹੀ ਮੁੱਲ ਪਾਇਆ ਜੀ।
ਅੱਛਾ, 35 ਦੇ। ਅੱਛਾ, ਤੇ ਦੁੱਧ 12 ਲੀਟਰ ਬਿਲਕੁਲ ਚਵਾ ਗਿਆ।
ਹਾਂਜੀ, ਮੈਂ ਨਾ ਵੀਰ ਜੀ ਇੱਥੇ ਦੋ ਟਾਈਮ ਕੋਈ ਚੋਏ ਵੀਰ ਜੀ, ਜੇ ਮੰਨ ਲਓ ਦੁੱਧ ਘੱਟ ਹੋਊਗਾ ਤੇ ਆਪਾਂ ਸਾਈ ਵਾਪਸ ਕਰਾਂਗੇ, ਜੇ ਆਊਗਾ ਤੇ ਵੀਰ ਜੀ ਜੇ ਮੰਨ ਲਓ ਅਗਲਿਆਂ ਨੇ ਆਪਾਂ ਨੂੰ ਪੈਸੇ ਦੇਣੇ ਤੇ ਜੇ ਕਿਸੇ ਦਾ ਪਾਟਾ ਨੋਟ ਹੋਇਆ ਆਪਾਂ ਵੀ ਵਾਪਸ ਦੇਣਾ ਹੀ ਆ ਕਿ ਨਹੀਂ ਜੀ?
ਠੀਕ ਆ।
ਤੇ ਆਪਣੇ ਇੱਥੇ ਆਣ ਕੇ ਤਸੱਲੀ ਕਰਨ।
ਦੁੱਧ ਭਾਜੀ ਮੇਰੀ ਗੱਲ ਸੁਣੋ, ਦੁੱਧ ਵੱਧ ਆ ਵੈੜ ਥੱਲੇ, ਪਰ
ਹਾਂਜੀ।
ਹਾਂਜੀ,
ਅੱਛਾ, ਠੀਕ ਹੈ ਜੀ।
ਆਪਾਂ 12 ਕਿਲੋ ਨਾਲ ਦੇਣਾ, ਠੀਕ ਹੈ ਗੱਲ। ਆਹ ਵੱਛਾ ਜੀ, 7 ਦਿਨ ਲਾ ਲਏ, 8 ਦਿਨ ਲਾ ਲਏ, 10 ਦਿਨ ਲਾ ਲਏ, ਆਹ ਵੱਛਾ ਜੀ।
ਆਹ ਬੱਚਾ ਜੀ।
ਆ ਜੋ ਵੀ ਇਹ ਤੁਹਾਡੇ ਸਾਹਮਣੇ ਹੀ ਆ।
ਹਾਂ ਸਾਹਮਣੇ ਹੀ ਆ, ਉਹਦੇ ਮਗਰ ਵੱਛੀ ਜੀ।
ਠੀਕ ਆ।
ਹਾਂਜੀ,
ਤੇ ਹੁਣ ਇੱਕ ਆਹ ਤੋਕੜ ਆ।
ਇਹ ਵੀ ਭਾਜੀ ਠੰਡੀ ਦੀ ਹੈਗੀ ਵੈੜ।
ਓਕੇ ਥਣ ਚਾਰੇ ਦੇ।
ਠੀਕ ਹੈ, ਠੀਕ ਹੈ।
ਹਾਂ, ਓਕੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਦੁੱਧ ਭਾਜੀ ਇਹਦੇ ਕੋਲ 7 ਕਿਲੋ ਆ, ਪਰ ਆਪਾਂ ਦੇਣੀ ਆ 6 ਕਿਲੋ ਨਾ ਹੀ।
ਅੱਛਾ, ਠੀਕ ਆ।
ਹਾਂ, ਕਿਉਂਕਿ ਇਹ ਦੋਵੇਂ ਵੈੜਾਂ ਅੱਜ ਆਈਆਂ ਤੇ ਕਿਲੋ ਖੰਡ ਦਾ ਵੀਰ ਭਰਾ ਵੀ ਕਰ ਦਿੰਦੇ ਹੇਰਾ ਫੇਰੀ, ਤੁਹਾਨੂੰ ਪਤਾ ਘਰਾਂ ਵਾਲੇ ਵੀ ਕਿਸੇ ਵੇਲੇ ਕਰ ਦਿੰਦੇ, ਅਸੀਂ ਚੋ ਕੇ ਨਹੀਂ ਲਏ, ਅਸੀਂ ਕਿਲੋ ਕੁ ਪਾਸ ਕਰਕੇ ਲਏ ਜੀ, ਤੇ ਆਪਾਂ 6 ਕਿਲੋ ਨਾਲ ਦੇਣੀ ਆ।
ਅੱਛਾ, ਠੀਕ ਹੈ, ਠੀਕ ਹੈ। ਚਲੋ ਫਿਰ ਤੋਰੋ ਹਾਂ ਇੱਕ ਵਾਰੀ ਇਹਨੂੰ।
ਹਾਂਜੀ, ਪਹਿਲਾਂ ਨਹੀਂ ਆ ਵੀ ਵੱਛੀ, ਤੇ ਗਾਂ ਬਣੀ ਵੀ ਦੱਸਦੇ ਜੀ 2 ਮਹੀਨਿਆਂ ਦੀ।
ਠੀਕ ਹੈ। ਹੁਣ ਕਹਿੰਦੇ ਕੁਛ ਚਵਾਈ ਕਰਕੇ ਜਿਹੜੀ ਪਾਸ ਕਰਕੇ ਹੀ ਆਈ ਆ। 6 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਤੇ
ਇਹ ਭਾਜੀ ਮੰਨ ਲਓ ਕੋਈ ਵੰਡ ਵੰਡ ਪਾਊ ਨਾ, ਕੋਈ ਵਾਝਣਾ ਵਹਿਣਾ, ਜਾਤ ਨਸਲ ਵਾਲੀ ਆ, ਬਰੀਡ ਵਾਲੀ ਆ।
ਠੀਕ ਹੈ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਭਾਜੀ ਦਾ 14,000 ਜੀ।
14,000 ਆ।
ਹਾਂਜੀ,
ਤੇ ਵਿੱਚੋਂ ਕਰਨਾ ਕੋਈ ਮਾਨਤਾਨ?
ਮਾਨ ਤਾਨ ਕੋਈ ਗੱਲ ਨਹੀਂ, 4 ਹੀ ਛੱਡੀ ਗਿਆ, ਦੂਰੇ 10 ਦੀ ਦੇ ਦਾਂਗੇ, 10,000 ਦੇ ਦਾਂ, ਹੋਰ 500 ਛੋੜ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, 10,000 ਦੀ ਦੇ ਦੇਣੀ। ਠੀਕ ਹੈ, ਮਤਲਬ ਕਿ ਦੇਣ ਦੀ ਗੱਲ ਕਰਨੀ ਕਿ ਬਾਅਦ ਚੋਂ
ਹਾਂ, 9.5 ਦੀ ਦੇ ਦਾਂਗੇ ਵੈੜ। ਵੈੜ ਭਾਜੀ 13-14,000 ਦੀ ਵੇਚ ਸਕਦੇ ਆ, ਪਰ ਕੋਈ ਗੱਲ ਨਹੀਂ, 1500 ਇਹਨਾਂ ਦੇ ਕਮਾਉਣਾ ਅੱਜ।
ਬਾਅਦ ਚੋਂ ਵਿਆਹ ਵੇਖਣਾ ਥੋੜੇ ਦਿਨ।
ਉਹ ਤਰ੍ਹਾਂ ਭਾਜੀ ਪਤਾ ਗੱਲ, ਜਿੱਥੋਂ ਅਸੀਂ ਡੰਗਰ ਲੈਂਦੇ ਹਾਂ ਅਸੀਂ ਉਹਨਾਂ ਨਾਲ ਪ੍ਰਣ ਕਰ ਦਿੰਦੇ ਹਾਂ ਵੀ 2000 ਰੁਪਈਏ ਮੰਨ ਲਓ ਅਸੀਂ ਮੰਨ ਲਓ ਲੈਣਾ, ਤੇ 2000 2-2000 ਰੁਪਈਆ ਭਾਜੀ ਬਚ ਗਿਆ ਨਾ ਚੌਂ ਚੋਂ ਹੀ, ਤੇ ਤੁਹਾਨੂੰ ਪਤਾ ਥੋੜੇ 8000 ਰੁਪਈਆ ਬਚ ਜਾਣਾ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ।
ਹਾਂਜੀ, ਚਾਰ ਡੰਗਰ ਪਾਏ ਆ। ਹਾਂ, ਆਹ ਵੇਖੋ ਕੱਡੀ ਤੱਕੀ।
ਇਹਦਾ ਕੱਦ ਕਾਠ ਜਿਹੜਾ ਸਾਰਿਆਂ ਨੇ ਉੱਚਾ ਵਾ, ਵੀਰ ਦੀ ਹਾਈਟ ਦੇ ਬਰਾਬਰ ਹੀ ਜਿਹੜਾ ਹੁੰਦੇ ਆ।
ਇਹ ਵੀਰ ਜੀ ਅੱਧੇ ਮੁੱਲ ਤੇ ਦੇ ਦੇਣੀ ਆ।
ਅੱਛਾ,
ਹਾਂਜੀ,
ਇੱਧਰ ਦੇਖੋ,
ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਇਹ ਗੱਭਣ ਆ ਜੇ।
ਇਹ ਭਾਜੀ ਐਰ ਕੀ ਦੂਜੇ ਸੂਏ ਲਈ ਗੱਭਣ ਜੇ, ਤੇ ਮੜਾ ਕੀ ਗਾੜੀ ਕਰੋ ਇੱਧਰ ਦੇਖੋ,
ਅੱਛਾ,
ਗੱਲ ਹੀ ਕੋਈ ਨਹੀਂ।
ਇਸ ਤਰ੍ਹਾਂ ਪੱਟੇ ਪਤਾ ਨਹੀਂ
ਆ ਅਗਲੇ ਥਣਾਂ ਦਾ ਜਿਹੜਾ ਆਹ ਦੇਖ ਸਕਦੇ ਜੀ।
ਗੂੰਦ ਜੀ ਭਾਜੀ ਆਉਂਦੀ ਸ਼ਾਇਦ ਜਾ ਜੇ।
ਠੀਕ ਹੈ,
ਹਾਂਜੀ,
ਦੂਜੇ ਹੱਥ ਨਾਲ
ਥਣ ਭਾਜੀ ਇਹਦੇ ਕੱਢਣੇ ਵੈੜ ਨੇ।
ਠੀਕ ਹੈ।
ਆ ਦੇਖੋ
ਇੱਕ ਵਾਰੀ ਵੀਰ ਜੀ ਆ ਬੈਣੀ ਹਾਲ ਦਾ ਜਿਹੜਾ ਸਭ ਤੋਂ ਅਗਲਾ ਥਣ ਆ ਉਹ ਵੀ ਹਾਂਜੀ ਇੱਥੋਂ ਫਿਰ ਦਿਖਾ ਦਿਓ।
ਐਚ ਲਓ ਭਾਜੀ, ਇਹ 'ਚ ਤੇ ਭਾਜੀ ਵਧੀਆ ਤੇ।
ਠੀਕ ਹੈ ਜੀ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ।
ਹਾਂਜੀ, ਕੀ ਮਾੜਾ ਜਿਹਾ
ਬਾਕੀ ਇਹ ਆ ਵੀ ਚੰਗੇ ਰੰਗ ਰੂਪ ਦੀ ਆ
ਅੱਧ ਕਾਠ ਬੜਾ ਹੁੰਦਾ।
ਤੇ ਕੱਦ ਕਾਠ ਬੜਾ ਉੱਚਾ ਵਾ ਜਿਹੜਾ ਇਹਦਾ। ਬਸ ਖੜੇ ਕੋਈ ਸਾਂਭ ਵਾਲਾ, ਜਿੰਨੇ ਚਿਰ ਨੂੰ ਇਹਨੇ ਸੂਣਾ ਵਾ ਉਨੇ ਚਿਰ ਨੂੰ ਇਹਨੇ ਰਾਜੀ ਵੀ ਹੋ ਜਾਣਾ ਵਾ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ, ਉਦੋਂ ਤੱਕ ਮੌਸਮ ਵੀ ਚੰਗਾ ਹੋ ਜਾਣਾ ਵਾ।
ਚਾਰੂ ਬੜੀ ਭਾਜੀ।
ਠੀਕ ਆ।
ਇਹ ਖੜਦੀ ਜੇ 40 ਲੈ ਜੇ, 45 ਲੈ ਜੇ, 2 ਮਹੀਨੇ ਦੇ ਲਾਗੇ ਬੰਨੇ ਮੰਨ ਲਓ ਟਾਈਮ ਖੜਦੀ ਜੇ।
2 ਮਹੀਨੇ ਦੇ ਲਾਗੇ ਖੜ।
ਹਾਂ, 2 ਮਹੀਨੇ ਦੇ ਲਾਗੇ ਬੰਨੇ ਖੜਦੀ ਜੇ ਟਾਈਮ।
ਠੀਕ ਆ।
ਹਾਂ, ਮੰਨ ਲਓ ਹੁਣ 7 ਕੁ ਮਹੀਨੇ ਦੀ ਗੱਭਣ ਹੈਗੀ ਪੱਕੀ ਜਿਹੜੀ ਗਾਰੰਟੀ ਵਾਲੀ ਹੈ।
ਠੀਕ ਆ।
ਕੋਈ ਚੈੱਕ ਕਰਾ ਲੇ, ਅਸੀਂ ਚੈੱਕ ਕਰਾ ਕੇ ਲਿਆਂਦੀ ਹੈ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਘਰ ਵਾਲੇ ਤੇ ਝੂਠ ਹੀ ਮਾਰ ਦਿੰਦੇ ਆ ਵੀ ਅਸੀਂ 22-23 ਲੀਟਰ ਚੋਇਆ, ਪਤਾ ਨਹੀਂ ਜੀ ਹੁਣ।
ਬਾਕੀ ਚਲੋ ਜਿੱਡੀ ਗਾਂ ਵਾ, ਜੇ ਸਾਂਭ ਚੰਗੀ ਹੋਵੇ ਤੇ ਇੱਦਾਂ ਦੇ ਨੂੰ ਦੇਣਾ ਵੀ ਚਾਹੀਦਾ ਵਾ।
ਹਾਂ, ਦਿੱਤਾ ਵੀ ਹੋਊਗਾ ਭਾਜੀ।
ਜੇ ਇੰਨਾ ਵੀ ਨਾ ਦਿੱਤਾ ਇੰਨੇ ਤੇ ਕੀ ਫਾਇਦਾ ਫਿਰ।
ਹਾਂ, ਤੇ ਬਾਕੀ ਆਪਾਂ ਨਹੀਂ ਕੋਈ ਗਾਰੰਟੀ ਦਿੰਦੇ, ਦੁੱਧ ਪਾਏ ਦਾ ਤੁਹਾਨੂੰ ਪਤਾ।
ਠੀਕ ਆ।
ਕੀ ਭਾਜੀ 15 ਕਿਲੋ ਤੋਂ ਕੀ ਘੱਟ ਦਊਗੀ, ਕੁੱਤੀਆਂ ਇੰਨੀਆਂ ਇੰਨੀਆਂ ਦੇ ਦਿੰਦੀਆਂ ਕਿ ਨਹੀਂ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਇਹਦਾ 35,000 ਜੀ।
35,000 ਹੈ।
ਹਾਂਜੀ, 30 ਦੀ ਦੇ ਦਈਏ।
ਕਿ ਵਿੱਚੋਂ ਕਰਨਾ ਮਾਣ ਤਾਣ? 30 ਚੋਂ ਕਰੀਏ ਕੋ ਸਾਂਭ ਛੱਡ ਕੇ ਦਈਏ।
ਤੁਸੀਂ ਦੱਸ ਦਿਓ ਫਿਰ ਅੱਜ, ਤੁਸੀਂ ਦੱਸ ਦਿਓ।
28 ਦੀ ਦੇ ਦਈਏ।
ਹੋਰ ਯਾਰ ਵੀਰ ਜੀ ਛੱਡ ਦਈਏ।
ਅੱਛਾ, 27,000 ਦੀ।
27,000।
ਦੋ ਹੀ ਹੋਰ ਛੱਡ ਦਈਏ ਫਿਰ, 25,000 ਦੀ।
ਅੱਛਾ, 25,000 ਦੀ। ਅੱਜ ਫਿਰ 20 ਲੀਟਰ ਵਾਲੀ ਅੱਜ 24,000 ਦੀ ਚੱਲ ਜੂਗੀ ਫਿਰ।
ਹੋਰ ਹਜ਼ਾਰ ਛੋੜ, ਕੋਈ ਗੱਲ ਨਹੀਂ ਭਾਜੀ ਦੇ ਦਾਂਗੇ। ਪਤਾ ਕੀ ਘਰ ਵਾਲੇ 24 ਦੀ ਭਾਜੀ ਦੇ ਦਾਂਗੇ।
ਠੀਕ, ਬਾਕੀ ਇਹ ਹੈ ਕਿ ਖੜੇ ਕੋਈ ਸਾਂਭ ਵਾਲਾ 24,000 ਦੀ ਦੇ ਦੋਗੇ।
ਹਾਂ 24,000।
ਖੜੇ ਕੋਈ ਸਾਂਭ ਵਾਲਾ ਜਿਹੜੀ ਇਹਨੇ ਰਾਜੀ ਵੀ ਹੋ ਜਾਣਾ ਵਾ।
ਇੱਧਰ ਦੇਖੋ ਭਾਜੀ, ਐਡੀ ਮਾੜੀ ਵੀ ਨਹੀਂ ਆ।
ਤੇ
ਇੱਧਰ ਆ ਚੁੱਕ ਰਿਹਾ ਨਾ, ਇੱਧਰ ਦੇਖੋ ਵੇਖਿਓ ਖਾਂਦੀ ਇੱਧਰ ਚਾਰੂ ਬੜੀ ਬਹੁਤੀ ਚਾਰੂ ਆ।
ਹਾਂਜੀ, ਬਾਕੀ ਇਹ ਆ ਵੀ ਕਈ ਵਾਰੀ ਪਸ਼ੂ ਚੰਗੇ ਹੁੰਦੇ ਤੇ ਸਾਂਭ ਨਹੀਂ ਚੰਗੀ ਹੋਈ ਹੁੰਦੀ।
ਅਸੀਂ ਵੀਰ ਜੀ ਪਾਉਂਦੇ ਤੂੜੀ, ਬਾਕੀ ਮਾਰੋ ਮਾੜਾ ਜਿਹਾ ਕੈਮਰਾ ਖੁਰਲੀ ਵਾਲੀ ਵੀ ਅੱਜ।
ਹਾਂ।
ਤੇ ਬਾਕੀ ਜੋ ਵੀ ਆ ਇੱਥੇ ਹੀ ਆਪਣਾ ਕੋਈ ਵੀਰ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।